ਯੂਈ ਵਰਡ ਚੈਂਪੀਅਨਸ਼ਿਪ ਜਿੱਤਣ ਵਾਲਾ ਰਵਿਦਾਸਿਆ ਗੋਮਦਾ ਸ਼ੇਰ ਰੈਸਲਰ ਸੁਲਤਾਨ ਸਿੰਘ ਡੇਰਾ ਬਾਬਾ ਮੀਲਾ RAM ਜੀ ਪਰੋਮ ਵਿਚਾਰਾ ਵਿਖੇ ਪਹੁੰਚਿਆ ਜਿੱਥੇ ਡੇਰੇ ਦੇ ਮੁਖੀ ਅਤੇ ਸ਼੍ਰੀ ਗੁਰੂ ਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਦੇ ਪ੍ਰਧਾਨ 108 ਸੰਤ ਪੁਲਵੰਤ RAM ਪਰੋਮ ਵਿਚਾਰਾ ਜੀ ਨੇ ਰੈਸਲਰ ਸੁਲਤਾਨ ਸਿੰਘ ਦਾ ਨਿੱਘਾ ਸਵਾਗਤ ਕੀਤਾ ਅਤੇ ਉਨ੍ਹਾਂ ਦਾ ਸਨਮਾਨਿਤ ਕੀਤਾ ਇਸ ਮੌਕੇ ਸੰਤਕੁਲਵੰਤ ਰਾਮ ਜੀ ਨੇ ਕਿਹਾ ਕਿ ਸੁਲਤਾਨ ਸਿੰਘ ਦੀ ਉਪਲਬਧੀ ਦੇਖ ਕੇ ਸਮਾਜ ਦੇ ਹੋਰ ਬੱਚੇ ਵੀ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਹਨ ਅਤੇ ਸਾਨੂੰ ਆਪਣੇ ਸਮਾਜ ਦੇ ਹੁਣਹਾਰ ਬੱਚਿਆਂ ਦਾ ਹਮੇਸ਼ਾ ਹੀ ਮਾਣ ਸਨਮਾਨ ਕਰਦੇ ਰਹਿਣਾ ਚਾਹੀਦਾ ਹੈ। ਇਸ ਮੌਕੇ ਸੁਲਤਾਨ ਸਿੰਘ ਨੇ ਡੇਰੇ ਵੱਲ ਚਲਾਏ ਜਾ ਰਹੇ ਸਕੂਲ ਦਾ ਵੀ ਦੌਰਾ ਕੀਤਾ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਪ੍ਰਾਪਤ ਕਰਨ ਦੀ ਅਪੀਲ ਕੀਤੀ। ਧੰਨ ਗੁਰਦੇਵ ਜੀ ਤੇ ਪਾਰਬ ਸਾਡੇ ਬਹੁਤ ਇਸਤਿਹਾਰ ਜੋ ਸੁਲਤਾਨ ਸਿੰਘ ਜੀ ਜੋ ਆਈਡੀਆ ਦੇ ਵਿੱਚੋਂ ਰੈਸਲਿੰਗ ਦੀਆਂ ਬਹੁਤ ਹੀ ਇਹਨਾਂ ਨੇ ਬੈਲਟਾਂ ਜਿੱਤ ਕੇ ਆਈ ਡਾਇਰੈਕਟ ਸੌਰ ਸਰਪਾਪ ਮੇਰੇ ਤਪੋਸਤਾਨ ਦੇ ਉੱਤੇ ਨਤਮਸਤਕ ਹੋਈ ਪਹਿਲਾਂ ਮੈਂ ਡੀਰਾ ਸਾਹਿਬ ਵੱਲੋਂ ਤੇ ਸ਼੍ਰੀ ਗੁਰੂ ਦਾਸ ਸਾਧ ਸੰਪਰਦਾਇ ਸੈਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇਹਨਾਂ ਨੇ ਇੰਨੀ ਬਹੁਤ ਵੱਡੀ ਸੋਚ ਆ ਜੋ ਇੱਕ ਐਡਾ ਵੱਡਾ ਮਾਨ ਹੁੰਦੇ ਹੋਏ ਵੀ ਨਿਮਾਣੇ ਜਿਹਾ ਬੜ ਕੇ ਰਹਿੰਦੇ ਆ ਔਰ ਇੱਕ ਦੇ ਨਾਲੇ ਪਿਆਰ ਭਾਵਨਾ ਦੇ ਨਾਲ ਗੱਲ ਕਰਨ ਦੇ ਗੁਰੂ ਸਾਹਿਬ ਦੀ ਗੱਲ ਕਰਦੇ ਡਾਕਟਰ ਬਹੁਤ ਸਾਹਿਬ ਦੀ ਗੱਲ ਕਰਦੇ ਆ ਜਦੋਂ ਇੱਥੇ ਤੱਕ ਉਹ ਸਮਝੇ ਤੱਕ ਪਹੁੰਚ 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 ਜਾਂਦੇ ਆ ਤਾਂ ਸਾਨੂੰ ਸਾਨੂੰ ਜਿਹੜਾ ਆ ਅਸੀਂ ਸਮਾਜ ਨੂੰ ਉਤੋਂ ਵੱਖਰੇ ਰੱਖਦੇ ਆ ਆਪਣੇ ਆਪ ਨੂੰ ਜਾਣ ਨਹੀਂ ਕਰਦੇ ਕਿ ਸਮਾਜ ਦੇ ਪਰ ਇਹਨਾਂ ਨੇ ਗੁਰੂ ਅਰਦਾਸ ਮਹਾਰਾਜ ਦਾ ਨਾਮ ਲੈ ਕੇ ਜ਼ਿਕਰ ਇਹ ਲਾਇਆ ਔਰ ਗੁਰੂ ਡਾਕਟਰ ਬਾਵਾ ਸਾਹਿਬ ਦਾ ਨਾਮ ਲੈ ਕੇ ਜ਼ਿਕਰ ਇਹ ਲਾਇਆ ਔਰ ਇਹਨਾਂ ਨੇ ਕਿਹਾ ਕਿ ਸਾਡੀ ਸੋਚ ਜਿਹੜੀ ਆ ਅੱਜ ਗੁਰੂ ਅਰਦਾਸ ਤੇ ਗੁਰੂ ਡਾਕਟਰ ਬਾਵਾ ਸਾਹਿਬ ਦੇ ਸੰਤਾਨ ਦੀ ਬਦੌਰਤ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ ਮੈਂ اردس کرتا کہ مہاراج یہاں چڑھتی کریں دین دوں گی راجوں ترکیہ رکھیں ایسے ہی طرح جہیں انہوں نے کہا کہ یہ ابرالے یہ دو یہ مالوی تو آ نے شاید دوبے کے پہلی بار انہوں نے ڈیلیا انہوں نے سواگت پراپت ہویا ساڑھے جنہیں بھی دعبے کے مہا آ سارے کسی کے ہوسپٹل چلتے آ کسی چلتے سارے ہی بہت ہی مہاپرش بدھیا اور سنگتوں اور سماج میں بہت ہی سی دے جے گردیم جے پار ਮੈਂ ਸੁਲਤਾਨ ਸਿੰਘ ਸ਼ੀ ਡਬਲਯੂਈ ਬੰਡ ਚੈਂਪੀਅਨ ਤੇ ਮੈਂ ਆਪਣੀ ਸਮਾਜ ਆਪਣੇ ਦੇਸ਼ ਲਈ ਮਤਲਬ ਇਹ ਚੀਜ਼ ਜਿੱਤ ਕੇ ਲੈ ਕੇ ਆਇਆ ਮਾਂ ਤੇ ਅੱਗੇ ਵੀ ਇਹ ਚੀਜ਼ ਨੂੰ ਪ੍ਰੋਮੋਟ ਕਰਦਾ ਰਹੂੰਗਾ ਪਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਸਿੱਖਿਆ ਜਿੰਨਾ ਟਾਈਮ ਆਪਣੇ ਕੋਲ ਸਿੱਖਿਆ ਨਹੀਂ ਹੋਊਗੀ ਨਾ ਪੜ੍ਹਾਈ ਨਹੀਂ ਹੋਊਗੀ ਉਨਾ ਟਾਈਮ ਆਪਾਂ ਅੱਗੇ ਨਹੀਂ ਵੱਸ ਸਕਦੇ ਉਹ ਬਦਲਣ ਵਾਸਤੇ ਆਪਾਂ ਨੂੰ ਪੜ੍ਹਾਈ ਕਰਨੀ ਬਹੁਤ ਜਰੂਰੀ ਹੈ ਪੜ੍ਹਾਈ ਆ ਜਿਹਦੇ ਵਿੱਚ ਅੱਗੇ ਜਾਣ ਦੀ ਉਹਦੇ ਨਾਲ ਇੱਕ سپورਟ ਕਲਚਰ ਵੀ ਜ਼ਰੂਰੀ ਆ ਸਪੋਰਟ ਕਲਚਰ ਇੰਨਾ ਕ ਜ਼ਰੂਰੀ ਆ ਜਿੰਨੀ ਪੜ੍ਹਾਈ ਜ਼ਰੂਰੀ ਆ ਉਨਾ ਹੀ ਸਪੋਰਟ ਕਲਚਰ ਜ਼ਰੂਰੀ ਆ ਕਿਉਂ ਕਿ ਆਪਣੀ ਜਿਹੜੀ ਸਿਹਤ ਆ ਨਾ ਜੇ ਆਪਣੀ ਸਿਹਤ ਚੰਗੀ ਆ ਤਾਂ ਹੀ ਆਪਾਂ ਅੱਗੇ ਪੜ੍ਹਾਈ ਕਰ ਸਕਦੇ ਆ ਜੋ ਆਪਣੀ ਸਿਹਤ ਚੰਗੀ ਹੋਊਗੀ ਤਾਂ ਆਪਣਾ ਮਾਈਂਡ ਵੀ ਸਟਰੋਂਗ ਹੋਊਗਾ ਇਸ ਲਈ ਪੜ੍ਹਾਈ ਦੇ ਨਾਲ ਨਾਲ ਸਪੋਰਟ ਕਲਚਰ ਦੀ ਵੀ ਗੇਮ ਚੁਣੋ ਆਪਾਂ ਹਰ ਇੱਕ ਫੀਲਡ ਦੇ ਵਿੱਚ ਮੱਲਾ ਮਾਰਨੀਆਂ ਨੇ ਪੜ੍ਹਾਈ ਦੇ ਵਿੱਚ ਹੀ ਮੱਲਾ ਮਾਰਨੀਆਂ ਸਪੋਰਟ ਕਲਚਰ ਦੇ ਵਿੱਚ ਹੀ ਮੱਲਾ ਮਾਰਦੇ ਆ ਸਪੋਰਟ ਕਲਚਰ ਦੇ ਵਿੱਚ ਆਪਣੇ ਦੇਸ਼ ਦੇ ਬੱਚੇ ਬਹੁਤ ਜ਼ਿਆਦਾ ਘੱਟ ਨੇ ਆਪਾਂ ਇਹਦੇ ਬੱਲੇ ਵੀ ਥੋੜਾ ਜਿਆਦਾ ਧਿਆਨ ਦੇਣਾ ਵਾ ਕਿ ਅੱਗੇ ਆਪਾਂ سپورਟ ਕਲਚਰ ਨੂੰ ਬਧਾਈਏ ਤੇ ਵੱਧ ਕੇ ਅੱਗੇ ਅੱਜ ਆਪਾਂ ਦੇਖਦਾ ਨੌ ਰੋਸ ਜੀ ਜੈ ਗੁਰਦੇਵ ਜੀ ਧੰਨ ਗੁਰਦੇਵ ਜੀ ਜੈ ਜੀ ਜੈ ਭਾਗ ਦ ਮੈਂ ਸੰਤ ਕਲਵੰਤ ਰਾਮ ਪ੍ਰਧਾਨ ਸ਼੍ਰੀ ਗੁਰਦਾਸ ਸਾਧ ਸੰਪਰਦਾਇ ਸਾਟੀ ਜੇਸ਼ਟ ਪੰਜਾਬ ਅੱਜ ਸਾਡੇ ਸਰਤਾਨ ਸਿੰਘ ਜੀ ਜੋ ਵਰਲਡ ਚੈਂਪੀਅਨ ਰੈਸਲਰ ਆ ਇਹ ਅੱਜ ਡਾਇਰੈਕਟਰ ਸਤੂਬਾਬਾ ਮਿਲਣਾ ਜੀ ਸਪੋਸਾਂ ਤੇ ਨਾਤਮਾਸ ਕੋਲ ਲਈ ਆਈ ਔਰ ਇਨਾਂ ਨੇ ਸਤਗੁਰੂ ਜਵਾਸ ਪਬਲਿਕ ਸਕੂਲ ਵਿਖੇ ਬੱਚਿਆਂ ਨੂੰ ਸੰਬੋਧਨ ਕੀਤਾ ਔਰ ਇਨਾਂ ਨੇ ਆਪਣੇ ਸਮਾਜ ਦੇ ਲਈ ਜੋ ਵੀ ਹੈ ਕਹਿੰਦੇ ਮੈਂ ਸਮਾਜ ਦੀ ਜ਼ਰੂਰਤ ਵਿੱਚ ਤੇ ਵਧਿਆ ਔਰ ਅਸੀਂ ਇਨਾਂ ਦਾ ਡੇਰਾ ਵਿਖੇ ਅਤੇ ਸਕੂਲ ਕੌਂਸਲ ਤੇ ਮੈਂ ਇਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਚ ਅਰਦਾਸ ਕਰਦਾ ਕਿ ਮਹਾਰਾਜ ਜੀ ਨੂੰ ਤਰਕੀਆਂ ਬਖਸ਼ੇ ਦਿਨ ਦੁਗੀ ਰਾਤ ਚੋਂ ਵੀ ਤਰਕੀਆਂ ਬਖਸ਼ੇ ਇਨਾਂ ਤੇ ਹਮੇਸ਼ਾ ਹੀ ਕਰ ਕਰ ਪਾਦਰਸ਼ੀ ਰੱਖ ਜਾਏ ਗੁਰੂਤਾਰਨ ਧੰਨਵਾਦ Chamla Chander Building Maintenance Handyman under Undercheck Trade Platform is now available on your local London area. He has more than five years' experience in the same line. He used to work with reputed companies, agencies, as well local builders with brothers. He is professional by plumbing, electrician, masonry work, carpentry. For more information, please contact him at

ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ